ਇਹ ਹੈ ਹਰਿਆਣਾ ਦੇ ਰਤੀਆ ਵਿੱਚ ਚੱਲ ਰਹੀ ਸ੍ਰੀ ਗੁੰਮਟਸਰ ਸਪੋਰਟਸ ਅਕੈਡਮੀ ਦੇ ਬੱਚੇ, ਜੋ ਸਵੇਰੇ ਸ਼ਾਮ ਇਸ ਅਕੈਡਮੀ ਵਿੱਚ ਆ ਕੇ ਟਰੈਕ ਐਂਡ ਫੀਲਡ ਨਾਲ ਸੰਬੰਧਿਤ ਵੱਖ-ਵੱਖ ਇਵੈਂਟਸ ਦੀ ਸਿਖਲਾਈ ਪ੍ਰਾਪਤ ਕਰਦੇ ਹਨ। ਅਕੈਡਮੀ ਦੇ ਸੰਚਾਲਕ ਹਰਦੀਪ ਸਿੰਘ ਪੂਰੀ ਸ਼ਿੱਦਤ ਔਰ ਮਿਹਨਤ ਦੇ ਨਾਲ ਨਿਰੋਲ ਪੇਂਡੂ ਏਰੀਆ ਰਤੀਆ ਦੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦੇ ਲਈ ਪੂਰੀ ਤਰ੍ਹਾਂ ਯਤਨਸ਼ੀਲ ਹਨ। ਆਓ ਵੇਖਦੇ ਹਾਂ ਇਸ ਅਕੈਡਮੀ ਨਾਲ ਸੰਬੰਧਿਤ ਇੱਕ ਵਿਸ਼ੇਸ਼ ਰਿਪੋਰਟ। ਬਹੁਤ ਹੀ ਸਤਿਕਾਰਯੋਗ ZAILDAR TV ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਫਤਿਹਾਬਾਦ ਔਰ ਜ਼ਿਲ੍ਹਾ ਫਤਿਹਾਬਾਦ ਦਾ ਸਬ ਡਿਵੀਜ਼ਨ ਰਤੀਆ। ਰਤੀਆ ਦੇ ਵਿੱਚ ਸ੍ਰੀ ਗੁੰਮਟਸਰ ਸਪੋਰਟਸ ਅਕੈਡਮੀ ਹੈ, ਜੋ ਇਲਾਕੇ ਦੇ ਬੱਚਿਆਂ ਲਈ, ਜੋ ਖੇਡਾਂ ਨੂੰ ਚਾਹੁੰਦੇ ਨੇ, ਸਪੋਰਟਸ ਨਾਲ ਟੱਚ ਨੇ, ਉਹਨਾਂ ਵਾਸਤੇ ਬਹੁਤ ਹੀ ਵਰਦਾਨ ਸਾਬਤ ਹੋ ਰਹੀ ਹੈ। ਔਰ ਇਸ ਅਕੈਡਮੀ ਨੂੰ ਚਲਾ ਰਹੇ ਨੇ ਸਰਦਾਰ ਹਰਦੀਪ ਸਿੰਘ। ਅਕੈਡਮੀ ਤਕਰੀਬਨ ਪਿਛਲੇ ਛੇ ਸਾਲ ਤੋਂ ਚੱਲ ਰਹੀ ਹੈ ਔਰ ਇਸ ਅਕੈਡਮੀ ਦੇ ਵਿੱਚ ਤਿਆਰ ਹੋਏ ਬੱਚੇ, ਇਸ ਅਕੈਡਮੀ ਦੇ ਪੈਦਾ ਕੀਤੇ ਹੋਏ ਖਿਡਾਰੀ ਨੈਸ਼ਨਲ ਪੱਧਰ ਤੱਕ ਮੱਲਾਂ ਮਾਰ ਚੁੱਕੇ ਨੇ। ਔਰ ਸਭ ਤੋਂ ਵੱਡੀ ਜਿਹੜੀ ਖਾਸ ਗੱਲ ਇਸ ਅਕੈਡਮੀ ਦੀ ਇਹੋ ਹੈ ਕਿ ਸਰਦਾਰ ਹਰਦੀਪ ਸਿੰਘ ਔਰ ਉਹਨਾਂ ਦੇ ਧਰਮ ਪਤਨੀ ਦੋਨੇ ਜਾਣੇ ਇਸ ਗੱਲ ਦਾ ਬੀੜਾ ਉਠਾਏ ਹੋਏ ਨੇ ਕਿ ਉਹ ਬੱਚਿਆਂ ਨੂੰ ਆਪਣੇ ਬਹੁਤ ਹੀ ਸ਼ਿੱਦਤ ਤੇ ਮਿਹਨਤ ਦੇ ਨਾਲ ਸਿਖਲਾਈ ਦੇ ਕੇ, ਕੋਚਿੰਗ ਦੇ ਕੇ ਬੱਚਿਆਂ ਨੂੰ ਇੱਕ ਚੰਗੇ ਪਾਸੇ ਲਾ ਰਹੇ ਨੇ। ਔਰ ਰਤੀਆ ਇਲਾਕਾ ਜੋ ਇੱਕ ਨਿਰੋਲ ਪੇਂਡੂ ਇਲਾਕਾ ਹੈ, ਉਹਦੇ ਵਾਸਤੇ ਹੋਰ ਵੀ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਇਹੋ ਜਿਹੇ ਇਲਾਕੇ ਦੇ ਵਿੱਚ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਂਦਾ ਹੈ। ਤਾਂ ਇੱਥੇ ਹਰਦੀਪ ਸਿੰਘ, ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਮੇਰੇ ਬਹੁਤ ਨਜ਼ਦੀਕੀ ਦੋਸਤ ਵੀ ਨੇ। ਇਹ ਆਪ ਕ੍ਰਾਸ ਕੰਟਰੀ ਦੇ ਬਹੁਤ ਤਕੜੇ ਖਿਡਾਰੀ, ਬਹੁਤ ਤਕੜੇ ਦੌੜਾਕ ਰਹੇ ਨੇ। ਨੈਸ਼ਨਲ ਲੈਵਲ ਤੱਕ ਇਹਨਾਂ ਦੀਆਂ ਪ੍ਰਾਪਤੀਆਂ ਨੇ। ਐਨਸੀਸੀ ਕੈਂਪਾਂ ਦੇ ਵਿੱਚ, ਆਰਡੀ ਕੈਂਪਾਂ ਦੇ ਵਿੱਚ ਬਹੁਤ ਵੱਡੀਆਂ ਇਹਨਾਂ ਨੇ ਮੱਲਾਂ ਮਾਰੀਆਂ ਨੇ ਔਰ ਆਪਣੀ ਮਿਹਨਤ ਦਾ ਜੋ ਜਜ਼ਬਾ ਇਹਨਾਂ ਦੇ ਵਿੱਚ ਸੀਗਾ, ਅੱਜ ਉਹ ਬੱਚਿਆਂ ਦੇ ਵਿੱਚ ਵੀ ਭਰ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ-ਕਿਹੜੇ ਇੱਥੇ ਇਵੈਂਟ ਦੀ ਤਿਆਰੀ ਕਰਾਈ ਜਾਂਦੀ ਹੈ ਔਰ ਹੋਰ ਕਿਹੜੇ-ਕਿਹੜੇ ਪੱਖ ਇਸ ਅਕੈਡਮੀ ਨਾਲ ਸੰਬੰਧਿਤ ਨੇ, ਉਹਨਾਂ ਬਾਰੇ ਇਹਨਾਂ ਤੋਂ ਪੂਰੀ ਤਰ੍ਹਾਂ ਜਾਣਕਾਰੀ ਹਾਸਲ ਕਰਦੇ ਹਾਂ। ਸੋ ਹਰਦੀਪ ਸਿੰਘ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ। ਮੈਂ ਮੇਰੇ ਵੀਰ ਪ੍ਰਕਾਸ਼ ਸਿੰਘ ਮੀਰਪੁਰ ਦਾ, ਜਿਹੜੇ ਕਿ ZAILDAR TV ਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਪਹੁੰਚੇ ਨੇ। ਗੁੰਮਟਸਰ ਸਪੋਰਟਸ ਅਕੈਡਮੀ ਵੱਲੋਂ ਸਾਡੇ ਰਤੀਆ ਬਲਾਕ ਵੱਲੋਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਸ ਪਿਛੜੇ ਹੋਏ ਇਲਾਕੇ ਦੇ ਵਿੱਚ ਰੁਲ ਰਹੇ ਬੱਚਿਆਂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡਾ ਤੁਸੀਂ ਸਾਥ ਦਿਓ ਤਾਂ ਰਲ ਮਿਲ ਕੇ ਜਿਹੜਾ ਅਸੀਂ ਬੀੜਾ ਚੁੱਕਿਆ ਹੋਇਆ ਹੈ, ਰਤੀਆ ਬਲਾਕ ਜਿਹਨੂੰ ਕਿ ਇੱਕ ਪਛੜਿਆ ਬਲਾਕ ਕਿਹਾ ਜਾਂਦਾ ਹੈ, ਉਹਦੇ ਵਿੱਚੋਂ ਉਹ ਬੱਚੇ ਵੀ ਪੈਦਾ ਕਰ ਰਹੇ ਨੇ ਜਿਹੜੇ ਨਸ਼ੇ ਦੇ ਵਿਰੁੱਧ ਜੰਗ ਲੜਦੇ ਨੇ ਇੱਕ ਵਧੀਆ ਤਰੀਕੇ ਨਾਲ, ਨਾਲੇ ਆਪਣੀ ਸਿਹਤ ਸੰਭਾਲਦੇ ਨੇ ਔਰ ਨਾਲੇ ਗੇਮਾਂ ਦੇ ਵਿੱਚ ਆਪਣੇ ਇਲਾਕੇ ਦਾ, ਆਪਣੇ ਮਾਂ-ਬਾਪ ਦਾ, ਆਪਣੇ ਸ਼ਹਿਰ ਦਾ, ਆਪਣੇ ਹਰਿਆਣੇ ਦਾ ਨਾਮ ਰੋਸ਼ਨ ਕਰ ਰਹੇ ਨੇ।
ਤਾਂ ਹਰਦੀਪ ਸਿੰਘ ਜੀ, ਸਾਨੂੰ ਇਹ ਜਾਣਕਾਰੀ ਦਿਓ, ਤੁਹਾਡੀ ਅਕੈਡਮੀ ਦੇ ਵਿੱਚ ਕਿਹੜੇ-ਕਿਹੜੇ ਇਵੈਂਟ ਦੀ ਤਿਆਰੀ ਅ, ਕਰਵਾਈ ਜਾਂਦੀ ਹੈ?
ਅਹ ਮੈਂ ਅਹ ਸਰ ਤੁਹਾਨੂੰ ਦੱਸਣਾ ਚਾਹਾਂਗੇ, ਮੇਰੀ ਅਕੈਡਮੀ ਦੇ ਵਿੱਚ ਮੇਰੀ ਮੈਡਮ ਛਿੰਦਰਪਾਲ ਕੌਰ ਜੀ ਵੀ ਮੇਰਾ ਸਾਥ ਦਿੰਦੇ ਨੇ ਔਰ ਹੁਣ ਵੀ ਅਸੀਂ ਦੋਨੇ ਅਹ ਮਾਸਟਰ ਗੇਮ ਦੇ ਵਿੱਚ ਅਸੀਂ ਚਾਲੀ ਪਲੱਸ ਤੋਂ ਸ਼ੁਰੂ ਕਰਿਆ ਸੀ, ਪਚਵੰਜਾ ਪਲੱਸ ਦੇ ਵਿੱਚ ਹੁਣ ਵੀ ਪੰਜ ਕਿਲੋਮੀਟਰ, ਦਸ kilometre walking race, throw, ਅੱਠ ਸੌ ਮੀਟਰ ਰੇਸ ਦੋਨੇ ਕਰਦੇ ਆ ਔਰ ਪੂਰੇ ਇੰਡੀਆ ਦੇ ਵਿੱਚ ਟੌਪ ਵੀ ਕਰਦੇ ਆ। ਤੇ ਸਾਨੂੰ ਦੇਖ ਦੇਖ ਕੇ ਅਸੀਂ ਇਹ ਗਰਾਊਂਡ ਆਪਣੇ ਖੇਤ ਵਿੱਚ ਤਿਆਰ ਕਰਿਆ। ਸਾਡੇ ਨਾਲ ਨੰਨੇ ਮੁੰਨੇ ਬੱਚੇ ਜੁੜੇ, ਜਿਹਦੇ ਵਿੱਚ ਥਰੋ, ਸਾਰੀਆਂ ਥਰੋਆਂ, shot cut, shot put, discus, hammer ਤੇ ਇਹਦੇ ਨਾਲ long jump, high jump, triple jump, walking race, ਸੌ ਮੀਟਰ, ਅੱਠ ਸੌ ਮੀਟਰ ਔਰ ਲੌਂਗ ਰਨ, ਇਹ ਸਾਰੇ ਇੰਡੀਵਿਜੂਅਲ ਜਿੰਨੇ ਵੀ ਗੇਮ ਨੇ ਐਥਲੈਟਿਕਸ ਦੇ ਵਿੱਚ ਸਾਰੇ ਕਰਵਾਉਣ ਦੀ ਕੋਸ਼ਿਸ਼ ਕਰਦੇ ਆ।
ਤਾਂ ਕਿੰਨੇ ਕੁ ਬੱਚੇ ਇੱਥੇ ਤੁਹਾਡੇ ਕੋਲੇ ਹੁਣ ਤੱਕ ਸਿਖਲਾਈ ਲੈ ਚੁੱਕੇ ਆ ਪਿਛਲੇ ਛੇ ਸਾਲਾਂ ਦੇ ਵਿੱਚ, ਤੇ ਇਸ ਟਾਈਮ ਮੌਜੂਦਾ ਦੌਰ ਦੇ ਵਿੱਚ ਵੀ ਕਿੰਨੇ ਕੁ ਬੱਚੇ ਤਿਆਰੀ ਕਰਦੇ ਨੇ ਤੁਹਾਡੇ ਕੋਲ?
ਬੱਚੇ ਸਾਡੇ ਜਿਹੜੇ ਮੇਨ ਪ੍ਰੈਕਟਿਸ ਵਾਲੇ ਬੱਚੇ ਆ ਸਰ, ਉਹ ਵੀਹ ਤੋਂ ਤੀਹ ਜਾਂ ਚਾਲੀ ਤੱਕ ਰਹਿੰਦੇ ਨੇ, ਪਰ ਘੱਟ ਵੱਧ ਜਾਂਦੇ ਨੇ। ਜਿਵੇਂ ਆਫ ਸੀਜ਼ਨ ਆ ਜਾਂਦਾ ਹੈ, ਅ, ਗੇਮਾਂ ਦਾ, ਛੁੱਟੀਆਂ ਆ ਜਾਂਦੀਆਂ, ਉਦੋਂ ਬੱਚਿਆਂ ਦੀ ਗੈਦਰਿੰਗ ਪੰਜਾਹ ਪੰਜਾਹ, ਸੱਠ ਸੱਠ, ਸੌ ਸੌ ਤੱਕ ਵੀ ਪਹੁੰਚ ਜਾਂਦੀ ਹੈ। ਪਰ ਜਿਹੜੇ ਮੇਨ ਪ੍ਰੈਕਟਿਸ ਵਾਲੇ ਬੱਚੇ ਆ ਉਹ ਪੈਂਤੀ ਤੋਂ ਚਾਲੀ ਪਰਸੈਂਟ। ਔਰ ਇਹਦੇ ਵਿੱਚ ਜਿਹੜੀ ਖਾਸ ਗੱਲ ਹੈ, ਪ੍ਰਮਾਤਮਾ ਨੇ ਸਾਨੂੰ ਬਖਸ਼ਿਆ ਹੋਇਆ ਵੀ ਸਾਡੀ ਅਕੈਡਮੀ ਦਾ ਨਾਮ ਵੀ ਅਸੀਂ ਗੁਰਦੁਆਰੇ ਦੇ ਨਾਂ ਤੇ ਹੀ ਰੱਖਿਆ ਹੋਇਆ। ਗੁੰਮਟਸਰ ਗੁਰਦੁਆਰਾ ਨਾਲ ਬਗਲ ਦੇ ਵਿੱਚ ਹੈ, ਜਿਹਦਾ ਸਾਨੂੰ ਬਹੁਤ ਬੈਨੀਫਿਟ ਮਿਲਦਾ, ਉਸੇ ਨਾਂ ਤੇ ਅਸੀਂ ਅਕੈਡਮੀ ਰੱਖੀ ਹੋਈ ਆ। ਔਰ ਸਾਡੇ ਲਵੇ ਲਗਭਗ ਪੈਂਹਠ ਤੋਂ ਸੱਤਰ ਪਰਸੈਂਟ ਫ੍ਰੀ ਔਰ ਗਰੀਬ ਲੋਕਾਂ ਦੇ ਹੀ ਬੱਚੇ ਪ੍ਰੈਕਟਿਸ ਕਰਦੇ ਆ। ਤੀਹ ਪੈਂਤੀ ਪਰਸੈਂਟ ਸਾਡੇ ਲਵੇ ਅੱਛੇ ਫੈਮਲੀਆਂ ਦੇ ਅੱਛੇ ਪ੍ਰੈਕਟਿਸ ਵਾਲੇ ਬੱਚੇ ਵੀ ਪ੍ਰੈਕਟਿਸ ਕਰਦੇ ਆ।
ਤੁਹਾਡੇ ਕੋਲੇ ਪਹੁੰਚਣ ਤੋਂ ਪਹਿਲਾਂ ਸਾਨੂੰ ਬਾਹਰੋਂ ਸ਼ਹਿਰ ਦੇ ਵਿੱਚੋਂ ਵੀ ਇਹ ਪਤਾ ਲੱਗਿਆ ਸੀ ਵੀ ਇਸ ਅਕੈਡਮੀ ਦੇ ਬੱਚੇ ਨੈਸ਼ਨਲ ਪੱਧਰ ਤੱਕ ਜਾ ਚੁੱਕੇ ਆ, ਤੇ ਉਹਨਾਂ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ?
ਨੈਸ਼ਨਲ ਪੱਧਰ ਦੀ ਗੱਲ ਹੈ ਸਰ, ਪਹਿਲਾਂ ਤਾਂ ਅੱਜ ਸਾਡੇ ਬਲਾਕ ਨੂੰ ਇਹੀ ਡਰ ਸੀ ਵੀ ਅਸੀਂ ਬਲਾਕ ਹੀ ਨਹੀਂ ਟੱਪਦੇ, ਪਰ ਜਦੋਂ ਅਸੀਂ ਸ਼ੁਰੂਆਤ ਕਰੀ, ਸਭ ਤੋਂ ਪਹਿਲਾਂ ਬਲਾਕ ਤੋਂ ਕਰੀ। ਬਲਾਕ ਦੇ ਵਿੱਚ ਸਾਡੇ ਦਸ ਤੋਂ ਪੰਦਰਾਂ ਬੱਚੇ ਕਲੀਅਰ ਹੋਏ, ਫਿਰ ਅਸੀਂ ਡਿਸਟ੍ਰਿਕਟ ਤੱਕ ਪਹੁੰਚੇ, ਫਿਰ ਦਸ ਤੋਂ ਪੰਦਰਾਂ ਡਿਸਟ੍ਰਿਕਟ ਕ੍ਰਾਸ ਕਰੇ। ਫਿਰ ਹੁਣ ਸਾਡੇ ਲਵੇ under eleven, under fourteen, under seventeen, under nineteen, under twenty age group ਦੇ ਕਾਫੀ ਬੱਚੇ, ਅੱਠ ਤੋਂ ਨੌਂ ਦਸ ਬੱਚੇ ਨੈਸ਼ਨਲ ਵਾਕਿੰਗ ਰੇਸ ਦੇ ਵਿੱਚ, ਥਰੋ ਦੇ ਵਿੱਚ, ਲੌਂਗ ਜੰਪ ਦੇ ਵਿੱਚ ਕੁਆਲੀਫਾਈ ਕਰ ਚੁੱਕੇ ਨੇ ਔਰ ਖੇਡੇ ਵੀ ਨੇ, ਅੱਛੇ ਰੈਂਕ ਵੀ ਲੈ ਕੇ ਆਏ ਨੇ।
ਤਾਂ ਬਹੁਤ ਵਧੀਆ ਗੱਲ ਹੈ। ਨਾਲ ਤੁਹਾਡੇ ਤੁਹਾਡੇ ਮਿਸਿਜ ਭੈਣ ਸ਼ਿੰਦਰਪਾਲ ਕੌਰ ਵੀ ਖੜੇ ਨੇ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ, ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਸਿਖਲਾਈ ਦਿੰਦੇ ਹੋ, ਉਹ ਪ੍ਰਾਪਤੀਆਂ ਕਰਦੇ ਆ, ਉੱਚ ਪੱਧਰ ਤੇ ਜਾਂਦੇ ਆ, ਤਾਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਸਾਨੂੰ ਬਹੁਤ ਵਧੀਆ ਲੱਗਦਾ ਜੀ। ਅਸੀਂ ਸਾਡਾ ਬੱਚਾ ਤਾਂ ਜੀ ਫੋਰਨ ਗਿਆ ਹੈ, ਅਸੀਂ ਇਹਨਾਂ ਬੱਚਿਆਂ ਹੀ ਆਪਦਾ ਬੱਚਾ ਦੇਖਦੇ ਹਾਂ। ਸਾਨੂੰ ਬਹੁਤ ਪਿਆਰੇ ਲੱਗਦੇ ਨੇ, ਬਹੁਤ ਜੀ ਲੱਗਿਆ ਰਹਿੰਦਾ। ਸਵੇਰੇ ਸ਼ਾਮ ਅਸੀਂ ਆਉਂਦੇ ਹਾਂ, ਨਾਲੇ ਸਾਡਾ ਟਾਈਮ ਪਾਸ ਹੁੰਦਾ, ਨਾਲੇ ਅਸੀਂ ਆਪ ਆਪਦੀ ਤਿਆਰੀ ਕਰਦੇ, ਨਾਲੇ ਬੱਚਿਆਂ ਦੀ ਤਿਆਰੀ ਕਰਾਉਂਦੇ ਹਾਂ ਜੀ।
ਤਾਂ ਤੁਸੀਂ ਵੀ ਬੈਟਰਨ ਦੇ ਵਿੱਚ ਹਿੱਸਾ ਲੈਂਦੇ ਹੋ?
ਹਾਂਜੀ।
ਤਾਂ ਇਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਛੋਟੇ ਬੱਚੇ ਜਿਹੜੇ ਹੋਰ ਵੀ ਨੇੜਲੇ ਪਿੰਡਾਂ ਦੇ ਆ, ਸਕੂਲਾਂ ਦੇ ਆ, ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਕੋਈ ਮੈਸੇਜ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਸਾਰੇ ਸਕੂਲਾਂ ਦੇ ਬੱਚੇ ਆਉਣ, ਖੇਡਣ, ਇੱਥੇ ਤਿਆਰੀ ਕਰਨ ਜੀ। ਅਸੀਂ ਜਿਹੜੇ ਬੱਚੇ ਫੀਸ ਨਹੀਂ ਦੇ ਉਹਨਾਂ ਨੂੰ ਫ੍ਰੀ ਵੀ ਤਿਆਰੀ ਕਰਾਉਂਦੇ ਹਾਂ ਜੀ। ਪਰ ਬੱਚੇ ਜਿਹੜੇ ਲਗਾਤਾਰ ਸਾਡੀ ਅਕੈਡਮੀ ਉਹ ਹੀ ਖੇਡਦੇ ਨੇ, ਸਾਡੇ ਰਤੀਏ ਦੇ ਉਹੀ ਬੱਚੇ ਮੈਡਲ ਜਿੱਤੇ ਨੇ ਜਿਹੜੇ ਸਾਡੀ ਅਕੈਡਮੀ 'ਚ ਤਿਆਰੀ ਕਰਦੇ ਨੇ ਜੀ।
ਤਾਂ ਨਾਲ ਕੁਝ ਬੱਚੇ ਵੀ ਸਾਡੇ ਖੜੇ ਹੋਏ ਆ ਜੋ ਅਕੈਡਮੀ ਦੇ ਵਿੱਚ ਤਿਆਰੀ ਕਰਦੇ ਆ। ਅਹ ਕੀ ਨਾਮ ਬੇਟਾ ਆਪਣਾ?
ਮੇਰਾ ਹੈਪੀ ਹੈ ਜੀ।
ਅਹ ਹੈਪੀ ਸਿੰਘ, ਤੁਸੀਂ ਅਹ ਕਿਹੜੇ ਇਵੈਂਟ ਦੀ ਤਿਆਰੀ ਕਰਦੇ ਹੋ ਇੱਥੇ?
ਮੈਂ ਵੋਕ ਰੇਸ ਦੀ ਤਿਆਰੀ ਕਰਦਾ।
ਵਾਕ ਰੇਸ ਦੀ ਤਿਆਰੀ ਕਰਦੇ ਹੋ, ਤਾਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ, ਕਿਵੇਂ ਤੁਹਾਡੀ ਤਿਆਰੀ ਚੱਲ ਰਹੀ ਹੈ?
ਮੇਰੀ ਤਿਆਰੀ ਇੱਥੇ ਬਹੁਤ ਵਧੀਆ ਚੱਲ ਰਹੀ ਹੈ।
ਗੁਰਨੂਰ ਜੀ।
ਅਹ ਗੁਰਨੂਰ, ਤੁਸੀਂ ਕਿਹੜੇ ਇਵੈਂਟ ਦੀ ਤਿਆਰੀ ਕਰ ਰਹੇ ਹੋ?
ਮੈਂ ਹੀ ਵੋਕ ਰੇਸ ਪੰਜ ਕਿਲੋਮੀਟਰ ਦੀ ਤਿਆਰੀ ਕਰ ਰਿਹਾ ਜੀ।
ਤਾਂ ਕਦੋਂ ਕੰਪੀਟ ਹੋਣਾ ਤੁਹਾਡਾ ਅੱਗੇ?
ਅੱਗੇ ਹੁਣ ਜਾਂ ਸਾਡੀਆਂ ਗੇਮਾਂ ਆਉਣਗੀਆਂ। ਮੈਂ ਤਕਰੀਬਨ ਪਿਛਲੇ ਪੰਜ ਛੇ ਸਾਲਾਂ ਤੋਂ ਤਿਆਰੀ ਕਰ ਰਿਹਾ। ਮੈਂ ਆਪਦੀ ਲਾਈਫ 'ਚ ਬਹੁਤ ਇੰਪਰੂਵਮੈਂਟਾਂ ਕਰੀਆਂ ਨੇ। ਨੈਸ਼ਨਲ ਵੀ ਮੈਂ ਗਿਆ ਹੋਇਆ, ਮੇਰੀ ਫੋਰਥ ਫਿਫਥ ਰੈਂਕ ਆਂਦਾ ਰਿਹਾ ਨੈਸ਼ਨਲ 'ਚ। ਤੇ ਹੁਣ ਤੱਕ ਜੋ ਵੀ ਹੋਇਆ, ਮੈਨੂੰ ਐਂ ਆ ਵੀ ਅੱਗੇ ਜਾ ਕੇ ਮੈਂ ਆਪਦਾ ਹੋਰ ਬੈਸਟ ਕਰਾਂ, ਵੀ ਆਪਦੀ ਅਕੈਡਮੀ ਦਾ ਨਾਮ ਹੋਰ ਉੱਚਾ ਕਰਾਂ, ਨਾਲੇ ਪੇਰੈਂਟਸ ਦਾ।
ਮੇਰਾ ਨਾਮ ਖੁਸ਼ਦੀਪ ਕੌਰ ਹੈ। ਮੈਂ ਲਾਸਟ ਪੰਜ ਇਅਰ ਤੋਂ ਇੱਥੇ ਤਿਆਰੀ ਕਰ ਰਹੀ ਹਾਂ। ਮੈਂ ਲਾਸਟ ਪੰਜ ਇਅਰਸ 'ਚ ਆਲਮੋਸਟ ਤੇਰਾਂ ਚੌਦਾਂ ਮੈਡਲ ਅਚੀਵ ਕਰ ਚੁੱਕੀ ਹਾਂ ਸਟੇਟ ਲੈਵਲ ਤੇ, ਔਰ ਨੈਸ਼ਨਲ ਲੈਵਲ ਤੇ ਮੇਰਾ ਫੋਰਥ ਫਿਫਥ ਰੈਂਕ ਚੱਲ ਰਿਹਾ। I hope ਕਿ ਮੈਂ ਯੂਨੀਵਰਸਿਟੀ ਵੱਲੋਂ ਵੀ ਕਾਫੀ ਕੁਝ ਅਚੀਵ ਕਰਨਾ ਚਾਹੁੰਦੀ ਹਾਂ। ਮੈਂ ਵੀ ਜੋ ਵੀ ਮੈਂ ਅਚੀਵ ਕੀਤਾ, ਮੇਰੇ ਕੋਚ ਕਰਕੇ ਕੀਤਾ, ਮੇਰੇ ਪੇਰੈਂਟਸ ਦੀ ਸਪੋਰਟ ਕਰਕੇ ਕੀਤਾ। ਮੈਂ ਚਾਹੁੰਦੀ ਹਾਂ ਕਿ ਮੈਂ ਯੂਨੀ ਵੱਲੋਂ ਵੀ ਆਪਦਾ ਬੈਸਟ ਕਰਾਂ, ਆਲ ਇੰਡੀਆ ਖੇਲਣਾ, ਆਲ ਇੰਡੀਆ ਦੇ ਵਿੱਚ ਮੈਡਲ ਲੈ ਕੇ ਆਵਾਂ। ਮੇਰਾ ਆਹੀ ਗੋਲ ਹੈ ਕਿ ਮੈਂ ਨੈਸ਼ਨਲ ਮੈਡਲ ਲੈਣਾ ਚਾਹੁੰਦੀ ਹਾਂ। Thank you.
ਤਾਂ ਤੁਸੀਂ ਦੇਖ ਸਕਦੇ ਹੋ ਗੁੰਮਟ ਸਰ ਸਪੋਰਟਸ ਅਕੈਡਮੀ ਰਤੀਆ, ਜਿੱਥੇ ਮੇਰੇ ਬਹੁਤ ਹੀ ਅਜ਼ੀਜ਼ ਦੋਸਤ ਹਰਦੀਪ ਸਿੰਘ ਅਕੈਡਮੀ ਨੂੰ ਚਲਾ ਰਹੇ ਨੇ, ਔਰ ਇੱਥੋਂ ਦੇ ਬੱਚਿਆਂ ਨਾਲ ਵੀ ਗੱਲਬਾਤ ਕਰਕੇ ਪਤਾ ਲੱਗਿਆ, ਇਧਰੋਂ ਉਧਰੋਂ ਵੀ ਪਤਾ ਲੱਗਿਆ ਕਿ ਸਪੋਰਟਸ ਅਕੈਡਮੀ ਬਹੁਤ ਤਰੱਕੀ ਦੀਆਂ ਰਾਹਾਂ ਤੇ ਹੈ। ਔਰ ਮੇਰਾ ਇਹੋ ਕਹਿਣਾ ਹੈ, ਇਹੋ ਮੈਸੇਜ ਹੈ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਆ ਸੱਜਣ ਮਿੱਤਰ, ਕਿ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਤੇ ਲਾਓ, ਨਸ਼ਿਆਂ ਤੋਂ ਵਰਜ ਕੇ, ਹੋਰ ਬੁਰੀਆਂ ਅਲਾਮਤਾਂ ਤੋਂ ਵਰਜ ਕੇ ਪੜ੍ਹਾਈ ਵਾਲੇ ਪਾਸੇ, ਖੇਡਾਂ ਵਾਲੇ ਪਾਸੇ ਲਾਓ, ਤਾਂ ਕਰਕੇ ਬੱਚੇ ਤਰੱਕੀ ਕਰਨ, ਉਹਨਾਂ ਦਾ ਵੀ ਨਾਮ ਹੋਵੇ, ਉਹਨਾਂ ਦਾ ਵੀ ਕੈਰੀਅਰ ਬਣੇ। ਸੋ ਸਾਡੇ ਵੱਲੋਂ ਇਹੋ ਬੇਨਤੀ ਆ ਸਾਰੇ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਸੱਜਣਾ ਮਿੱਤਰਾਂ ਨੂੰ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਔਰ ਰਤੀਆ ਇਲਾਕੇ ਦਾ, ਨੇੜਲੇ ਪਿੰਡਾਂ ਦਾ ਕੋਈ ਵੀ ਬੰਦਾ ਕੋਈ ਵੀ ਵਿਅਕਤੀ ਆਪਣੇ ਬੱਚਿਆਂ ਨੂੰ ਖੇਡਾਂ ਦੇ ਵਿੱਚ, ਸਪੋਰਟਸ ਦੇ ਵਿੱਚ ਪਾਉਣਾ ਚਾਹੁੰਦਾ ਹੈ ਤਾਂ ਹਰਦੀਪ ਸਿੰਘ ਦੀ ਅਕੈਡਮੀ, ਸ੍ਰੀ ਗੁੰਮਟਸਰ ਸਪੋਰਟਸ ਅਕੈਡਮੀ, ਜੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ, ਉੱਥੇ ਸੰਪਰਕ ਕੀਤਾ ਜਾਵੇ ਤਾਂ ਤੁਹਾਨੂੰ ਵਧੀਆ ਨਤੀਜੇ ਮਿਲਣਗੇ। ਸੋ ZAILDAR TV ਨਾਲ ਜੁੜੇ ਹੋਏ ਸਾਰੇ ਹੀ ਸੱਜਣਾਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ।
ਲਾਈਨ ਅਪ ਬੇਟਾ, ਲਾਈਨ ਅਪ, ਲਾਈਨ ਅਪ। ਓਕੇ, ਚਲੋ ਬਹੁਤ ਵਧੀਆ ਬੇਟਾ, ਤੁਸੀਂ ਅੱਜ ਸ਼ਡਿਊਲ ਲਾਇਆ ਔਰ ਮੈਂ ਉਮੀਦ ਕਰਦਾ ਵੀ ਤੁਸੀਂ ਲਗਾਤਾਰ ਬਹੁਤ ਵਧੀਆ ਹਾਰਡ ਵਰਕ ਕਰੋ ਤਾਂ ਕਿ ਤੁਸੀਂ ਆਪਣਾ, ਆਪਣੀ ਅਕੈਡਮੀ ਦਾ, ਆਪਣੇ ਬਲਾਕ ਰਤੀਆ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਹਰਿਆਣੇ ਦਾ ਔਰ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰੋ। ਔਰ ਕੱਲ ਨੂੰ ਮਾਰਨਿੰਗ ਇੱਕ ਵਾਰ ਫਿਰ ਮਿਲਦੇ ਹਾਂ।